The ਕਾਰੀ ਹਸਪਤਲ ਨਾਪਾ ਵਿਖੇ ਲਾਈਨ ਵਿੱਚ ਖੜੀਆਂ ਇਹ ਮਹਿਲਾਵਾਂ ਆਪਣੀ ਬਾਰੀ ਦਾ ਇੰਤਜ਼ਾਰ ਕਰ ਰਹੀਆਂ ਹਨ ਕਿਉਂਕਿ ਪੰਜਾਬ ਸਰਕਾਰ ਦੇ ਦਾਅਵੇ ਦੇ ਉਲਟ ਡਾਕਟਰ ਦੀ ਕਮੀ ਕਰਕੇ ਰੋਜ਼ਾਨਾ ਇੱਥੇ ਸੈਂਕੜੇ ਮਰੀਜ਼ ਕਈ ਘੰਟੇ ਲਾਈਨ ਵਿੱਚ ਖੜੇ ਨਜ਼ਰ ਆਉਂਦੇ ਹਨ ਤਸਵੀਰਾਂ ਸਰਕਾਰੀ ਹਸਪਤਲ ਨਾਪਾ ਦੇ ਜਨਾਨਾ ਸੈਕਸ਼ਨ ਦੀਆਂ ਹਨ ਸਿਵਲ ਹਸਪਤਲ ਨਾਪਾ ਵਿਖੇ ਗਾਇਨੀ ਵਿਭਾਗ ਵਿੱਚ ਦੋ ਸਰਕਾਰੀ ਡਾਕਟਰਾਂ ਦੇ ਪਾਧ ਹਨ ਪਰ ਇੱਥੇ ਫਿਲਹਾਲ ਸਿਰਫ ਇੱਕ ਹੀ ਡਾਕਟਰ ਮਹਿਲਾਵਾਂ ਦਾ ਚੈੱਕਅਪ ਕਰ ਰਿਹਾ ਹੈ ਜਦਕਿ ਦੂਸਰੀ ਡਾਕਟਰ ਮੈਡੀਕਲ ਛੁੱਟੀ ਤੇ ਚੱਲ ਰਹੇ ਹਨ ਜਿਸ ਕਰਕੇ ਇੱਕ ਡਾਕਟਰ ਵੱਲੋਂ ਹੀ ਰੋਜ਼ਾਨਾ ਸੋ ਤੋਂ ਜ਼ਿਆਦਾ ਮਰੀਜ਼ਾਂ ਦੀ ਓਪੀਡੀ ਲਾਈਨ ਹੀ ਪੈ ਰਹੀ ਹੈ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਦਲਜੀਤ ਸਿੰਘ ਹੈ ਹ ਕਿਸ ਦਾ ਇਲਾਜ ਕਰਵਾਉਣ ਤੁਸੀਂ ਹਸਪਤਾਲ ਜੀ ਮੈਂ ਆਪਣੀ ਵਾਈਫ ਦਾ ਇਲਾਜ ਕਰਵਾਉਣਾ ਜੀ ਕੀ ਸਮੱਸਿਆ ਆਈ ਸਾਰੀ ਜੀ ਇੱਥੇ ਅਲਟਰਾਸਾਉਂਡ ਦੀ ਬਹੁਤ ਸਮੱਸਿਆ ਜੀ ਇੱਥੇ ਜੀ ਜੀ ਇੱਕ ਤਾਂ ਹੀ ਅੰਦਰ ਨਹੀਂ ਹੁੰਦੀ ਅਲਟਰਾਸਾਉਂਡ ਜੀ ਜਿਹੜੀ ਰੰਗੀਨ ਅਲਟਰਾਸਾਉਂਡ ਆਈ ਉਹ ਬਾਹਰ ਹੁੰਦੀ ਹੈ ਇਹ ਅੱਛਾ ਜੀ ਬਸ ਇਹੀ ਪ੍ਰੋਬਲਮ ਹੈ ਗਰੀਬ ਬੰਦੇ ਆਈਆਂ ਸੀ ਦਿਹਾੜੀ ਜੁੱਤੇ ਵਾਲੇ ਨਵੇਂ ਨਵੇਂ ਮੈਂਗਲ ਅਲਟਰਾ ਸਾਊਂਡ ਕਿੱਥੋਂ ਕਰਾਈਏ ਜੀ ਅਸੀਂ ਸਰਕਾਰ ਤਾਂ ਕਹਿੰਦੀ ਹਸਪਤਾਲਾਂ 'ਚ ਬੜੇ ਸਾਧਨ ਹੋ ਗਏ ਪ੍ਰਾਈਵੇਟ ਤੋਂ ਉੱਪਰ ਹੋ ਗਏ ਕੀ ਲੱਗਦਾ ਵੀ ਰੰਗੀਨ ਅਲਟਰਾ ਸਾਊਂਡ ਲਈ ਬੜੀ ਗਰੀਬ ਬੰਦੇ ਨੂੰ ਬੜੀ ਮੁਸ਼ਕਲ ਹੋ ਰਹੀ ਹੈ ਬਹੁਤ ਜ਼ਿਆਦਾ ਮੁਸ਼ਕਲ ਹੈ ਜੀ ਗਰੀਬ ਬੰਦੇ ਨੂੰ ਜ਼ਿਆਦਾ ਮੁਸ਼ਕਲ ਆਈ ਬਾਹਰੇ ਕਰਾਉਣੀ ਪੈਂਦੀ ਹੈ ਅਲਟਰਾ ਸਾਊਂਡ ਦਰਜਨਾ ਮਰੀਜ਼ ਰੋਜ਼ ਬਾਹਰ ਜਾ ਰਹੇ ਨੇ ਹਾਂ ਜੀ ਹਾਂ ਬਾਹਰੇ ਹੁੰਦੀ ਬਖਸ ਜ਼ਿਆਦਾਤਰ ਬਾਹਰ ਹੀ ਹੁੰਦੀ ਹੈ ਜਿਹੜੇ ਬਲੈਕ ਐਂਡ ਵਾਈਟ ਅਲਟਰਾ ਸਾਊਂਡ ਨੇ ਉਹਨੂੰ ਕਿੰਨੀ ਕ ਦਿੱਕਤ ਹੋ ਰਹੀ ਹੈ ਹਸਪਤਾਲ ਦੇ ਵਿੱਚ ਉਹਨੂੰ ਕਿੰਨਾ ਟਾਈਮ ਮਿਲ ਰਿਹਾ ਜੀ ਕਿ ਮੈਂ ਮਿੰਨੇ ਬਾਤਰੀ ਕੁ ਮਿਲਦੀ ਜੀ ਉਦੀ ਤੇ ਉੱਚ ਵੀ ਪ੍ਰੋਬਲਮ ਇਹ ਆਉਂਦੀ ਆ ਆਪਾਂ ਨੂੰ ਹਾਂ ਕੀ ਲੱਗਦਾ ਕਿਸ ਤਰ੍ਹਾਂ ਦੇ ਹਸਪਤਾਲ ਹੋਣੇ ਚਾਹੀਦੇ ਨੇ ਪੰਜਾਬ ਦੇ ਵਧੀਆ ਹੋਣੇ ਚਾਹੀਦੇ ਨੇ ਜਿੰਨਾ ਸਾਰਾ ਇਲਾਜ ਹੋਣਾ ਚਾਹੀਦਾ ਹੀ ਆਪਾਂ ਨੂੰ ਗਰੀਬ ਬੰਦਿਆਂ ਦਾ ਜੀ ਹੈ ਨਾ ਪ੍ਰੋਬਲਮ ਦਾ ਤੁਸੀਂ ਆਪਣਾ ਇਲਾਜ ਕਰਵਾਉਣ ਆਏ ਹੋ ਹਾਂਜੀ ਕੀ ਕੀ ਸਮੱਸਿਆ ਹਸਪਤਾਲ ਦੇ ਵਿੱਚ ਖਾਸ ਤੌਰ ਤੇ ਲੇਡੀਜ਼ ਜਨਾਨਾ ਜਿਹੜੇ ਹਸਪਤਾਲ ਆਉਦੇ ਚਾਰੀ ਆਏ ਨੇ ਸਮਾਸੀ ਆਦੀਵਾਸੀ ਰੰਗੀ ਲਾਟਰਾ ਸੌਣ ਕਰਵਾਉਣੀ ਹੈ ਜੀ ਉਹਰੇ ਅੰਦਰ ਹੋ ਨਹੀਂ ਸਕਦੀ ਜੀ ਉਹ ਅੰਦਰ ਹੋ ਨਹੀਂ ਸਕਦੀ ਤੇ ਬਾਹਰ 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 ਲਿਖੀ ਹੋਈ ਹੈ 1800 ਸਭ ਤੋਂ 1800 ਤੋਂ ਸਟਾਰਟਿੰਗ ਹੈ 1850 ਰੁਪਏ ਹਾਂ ਜੀ ਮੈਂ ਜੀ ਦੱਸ ਰਹੀ ਨਹੀਂ ਬਾਹਰ ਹੀ ਅੰਦਰ ਨਹੀਂ ਹੋ ਰਹੀ ਜੀ ਵੀ ਮਹਿਲਾਵਾਂ ਨੂੰ ਬੜੇ ਮੁਸ਼ਕਿਲ ਹੈ ਇਹ ਗਰੀਬ ਘਰਦੂਦੀ ਮੇਰੇ ਨੂੰ ਹਾਂ ਜੀ ਇਹ ਅੰਦਰ ਹੋਣੀ ਚਾਹੁੰਦੀ ਆ ਰੰਗੀਲੀ ਕੀ ਮੰਗ ਕਰਦੇ ਹੋ ਸਰਕਾਰ ਨੂੰ ਹਸਪਤਾਲ ਸਰਕਾਰੀ ਹਸਪਤਾਲਾਂ ਦੇ ਵਿੱਚ ਕੀ ਕਿਸ ਤਰ੍ਹਾਂ ਦੀ ਮਸ਼ੀਨਰੀ ਹੋਣੀ ਚਾਹੀਦੀ ਵਧੀਆ ਹੋਣੀ ਚਾਹੀਦੀ ਆ ਰੰਗੀਲੀ ਇਹ ਜਿਹੜੀ ਬਲੈਕ ਐਂਡ ਵਾਈਟ ਅਲਟਰਾਸਾਉਂਡ ਲੈ ਕੇ ਕਿੰਨੀ ਕਿ ਮੁਸ਼ਕਿਲ ਆ ਰਹੀ ਹੈ ਕਿੰਨੇ ਕਿ ਡੇਟ ਮਿਲ ਰਹੀ ਹੈ ਉਹਨਾਂ ਨੂੰ ਉਹ ਮਹੀਨੇ ਬਾਅਦ ਮਿਲਦੀ ਹੈ ਉਹ ਦੋ ਡੇਟ ਲੇਡੀਜ਼ ਲਈ ਫਿਰ ਬੜਾ ਮੁਸ਼ਕਿਲ ਹੈ ਜਦੋਂ ਜਿਹਨੇ ਪ੍ਰੈਗਨਨਸੀ ਚ ਜਿਹੜੀ ਲੇਡੀਜ਼ ਹੁੰਦੀਆਂ ਨੇ ਹਾਂਜੀ ਦਿੱਕਤ ਮਹਿਲਾਵਾਂ ਨੂੰ ਸਰਕਾਰੀ ਹਸਪਤਾਲ ਨਾਲ ਬਿਖੇ ਆ ਰਹੀ ਹੈ ਖਾਸ ਤੌਰ ਤੇ ਜਿਹੜੀ ਪ੍ਰੈਗਨੈਂਟ ਲੇਡੀਜ਼ ਜੀ ਸਰ ਪ੍ਰੈਗਨੈਂਟ ਹੈ ਜੀ ਨੂੰ ਜੀ ਇੱਕ ਤਾਂ ਜੀ ਮਤਲਬ ਕਿ ਉਹ ਹੈਡਮ ਮਤਲਬ ਕਿ ਇਕੱਲੇ ਨੇ ਜੀ ਉਹ ਜੀ ਮਤਲਬ ਕਿ ਬਹੁਤ ਜ਼ਿਆਦਾ ਭੇੜ ਹੁੰਦੀ ਹੈਗੀ ਜੀ ਤੇ ਜੀ ਸਾਨੂੰ ਉੱਥੇ ਇਹ ਮਲ ਕੇ ਬੈਠਣ ਦਾ ਕੋਈ ਹੋਣੀਗਾ ਪ੍ਰਬੰਧ ਨਹੀਂ ਹੈ ਪ੍ਰਬੰਧ ਨਹੀਂ ਹੈ ਗਰਮੀ ਬਹੁਤ ਆ ਜੀ ਪੱਖੇ ਵਗੈਰਾ ਬਹੁਤ ਘਟ ਨਹੀਂ ਜੀ ਸੰਖਿਆ ਵਧ ਹੁੰਦੀ ਹੈ ਪੱਖੇ ਘਟਣ ਦੇ ਹਾਂਜੀ ਡਾਕਟਰ ਦੀ ਲੋੜ ਆ ਇੱਕ ਹੋਰ ਡਾਕਟਰ ਦੀ ਲੋੜ ਆ ਹਾਂਜੀ ਠੀਕ ਹੈ ਜ਼ਰੂਰਤਾ ਜੀ ਇਹ ਮਲ ਕੇ ਸਗਲ ਦੀ ਜੀ ਤੇ ਜਿਹੜਾ ਅਲਟਰਾਸਾਉਂ ਨੂੰ ਲੈ ਕੇ ਦਿੱਕਤ ਆ ਰਹੀ ਆ ਗਰੀਬ ਖਾਸ ਤੌਰ ਤੇ ਗਰੀਬ ਮਹਿਲਾਵਾਂ ਨੂੰ ਕੀ ਉਹ ਸਮੱਸਿਆ ਕੀ ਆ ਜੀ ਸਰ ਜੀ ਮਨ ਲੇ ਕੇ ਅਲਟਰਾਸਾਉਂਡ ਵੈਸੇ ਤਾਂ ਅੰਦਰੋਂ ਬਲੈਕ ਨਵਾਈਟ ਅੰਦਰੋਂ ਹੁੰਦੀ ਆ ਤੇ ਪਰ ਮਨ ਲੇ ਕੇ ਉਹਦੇ ਵਿੱਚ ਟਾਈਮਿੰਗ ਬਹੁਤ ਲੱਗਦੀ ਆ ਉਸ ਤੋਂ ਮਨ ਲੇ ਕੇ ਜਿਸ ਦਿਨ ਅਲਟਰਾਸਾਉਂਡ ਹੋਣੇ ਸਾਰੇ ਸਰ ਤਿੰਨ ਫੁੱਟ ਜਾਂਦਾ ਜੀ ਤੇ ਜੀ ਡੇਟ ਮਿਲ ਰਹੀ ਆ ਉਦੋਂ ਹੀ ਡੇਟ ਮਿਲ ਰਹੀ ਹੈ ਜੀ 15 ਦਿਨਾਂ ਬਾਅਦ ਹੀਨੇ ਬਾਅਦ ਲੇਕਿਨ ਮਹਿਲਾਵਾਂ ਨੂੰ ਤਾਂ ਮੌਕੇ ਤੇ ਕਰਵਾਉਣੀ ਪੈਂਦੀ ਹੋਊਗੀ ਖਾਸ ਤੌਰ ਤੇ ਜਿਹੜੇ ਪ੍ਰੈਗਨੈਂਟ ਲੇਡੀਜ਼ ਨੇ ਉਹਨਾਂ ਨੂੰ ਹਾਂ ਜੀ ਕਰਵਾਉਣੀ ਤਾਂ ਪੈਂਦੀ ਪਰ ਟਾਈਮਿੰਗ ਦਿੰਦੇ ਨਹੀਂ ਜੀ ਬਾਹਰੋਂ ਕਰਾ ਰਹੇ ਸਾਰੇ ਜਿਆਦਾ ਜੀ ਅੰਗੀਆਂ ਕਰਵਾਉਂਦੇ ਨੇ ਬਾਹਰੋਂ ਮਨ ਲੱਗ ਕੇ ਬਾਕੀ ਜੀ ਮਨ ਲੱਗ ਕੇ ਅੰਦਰੋਂ ਫਿਰ ਟਾਈਮਿੰਗ ਦੀ ਸਰਕਾਰ ਕਹਿੰਦੀ ਆ ਵੀ ਹਸਪਤਾਲਾਂ ਚ ਪ੍ਰਾਈਵੇਟ ਕਰਤੇ ਕੀ ਲੱਗਦਾ ਵੀ ਇਹ ਸਹੂਲਤਾਂਾਂ ਹਸਪਤਾਲ ਚ ਹੋਣੀ ਚਾਹੀਦੀਆਂ ਨੇ ਹੋਣੀਆਂ ਤਾਂ ਚਾਹੀਦੀਆਂ ਨੇ ਪਰ ਹੈ ਨਹੀਂ ਗਈਆਂ ਹੈ ਨਹੀਂ ਸੋ ਬਹੁਤ ਮੁਸ਼ਕਲ ਆ ਰਹੀ ਸਵੇਰੇ 9 ਵਜੇ ਦੇ ਬੈਠੇ ਆ 12 ਵਜੇ ਨਾਲੇ ਹੋ ਗਏ ਕੱਲ ਅਲਟਰਾਸਾਉਂਡ ਲਿਖਿਆ ਸੀ ਅਲਟਰਾਸਾਉਂਡ ਕਰਾ ਕੇ ਅਸੀਂ ਆਏ ਦੇਖਣ ਵਾਸਤੇ ਕਹਿੰਦੇ ਮੈਡਮ ਆਪਰੇਸ਼ਨਾਂ ਦੇ ਫੇਰ ਵੀ ਸਾਨੂੰ 1 ਵਜੇ ਗਿਆ ਉੱਥੇ ਵੀ ਸ਼ਾਇਦ ਮੈਡਮ ਵੀ ਜਾਣਗੇ ਫਿਰ ਅਸੀਂ ਅੱਜ ਆਏ 9 ਵੇ ਦੇ ਆਕੇ ਬੈਠੇ ਆ ਬਹੁਤ ਜ਼ਿਆਦਾ ਅੱਜ ਤਾਂ ਭੀੜ ਘਟ ਗਈ ਪਹਿਲਾਂ ਬਹੁਤ ਜ਼ਿਆਦਾ ਭੀੜ ਸੀ ਇੱਥੇ ਕਿ ਉਲਟਰਾ ਸਾਨੂੰ ਕਿੱਥੋਂ ਅੰਦਰੋਂ ਕਰਾਇਆ ਬਾਰ ਬਾਰ ਉਲਟਰਾ ਸਾਡਾ ਅੰਦਰੋਂ ਕਰਾਇਆ ਸੀ ਉਹ ਡੇਟ ਮਿਲ ਜਾਂਦੀ ਉੱਥੇ ਡੇਟ ਮਹੀਨੇ ਬਾਅਦ ਮਿਲਦੀ ਸੀ ਮਹੀਨੇ ਬਾਅਦ ਆਇਆ ਸੀ ਨਹੀਂ ਫਿਰ ਜਿਹੜੇ ਲੇਡੀਜ਼ ਪ੍ਰੈਗਨੈਂਟ ਲੇਡੀ ਨੇ ਉਹਨਾਂ ਨੂੰ ਮਹੀਨੇ ਦੀ ਕੋਈ ਦਿੱਕਤ ਨਹੀਂ ਆਉਂਦੀ ਵਿੱਚੋਂ ਕਈ ਵਾਰ ਕੋ ਵਿੱਚੇ ਕਈ ਵਾਰੀ ਪ੍ਰੋਬਲਮ ਆ ਜਾਂਦੀ ਪੇਟ 'ਚ ਦਰਦ ਹੋਉਂਗੇ ਫਿਰ ਦਿਖਾਉਂਦੇ ਆ ਵੀ ਡੇਟ ਸ਼ਾਰਟ ਕਰ ਦੋ ਡੇਟ ਕਰ ਦੇਣੀ ਹੈ ਕਿ ਸ਼ਾਰਟ ਫਿਰ ਇਹ ਕਹਿੰਦੇ ਫਿਰ ਇਹ ਕਹਿੰਦੇ ਨੇ ਵੀ ਬਾਹਰੋਂ ਕਰਾਣੋ ਤੁਸੀਂ ਫਿਰ ਬਾਹਰੋਂ 1800 1900 2000 ਲੈਂਦੇ ਨੇ ਇਸ ਕਰਕੇ ਫਿਰ ਗਰੀਬੰਦਾ ਕਿੱਥੇ ਜਾਏਗਾ ਇੱਥੇ ਹੀ ਆਊਗਾ ਧੱਕੇ ਖਾ ਕੇ ਸਰਕਾਰ ਦਾਵਾ ਕਰਦੀ ਹੈ ਸਰਕਾਰੀ ਹਸਪਤਲ ਪ੍ਰਾਈਵੇਟ ਤੋਂ ਵਧੀਆ ਨੇ ਕੀ ਲੱਗਦਾ ਵੀ ਕਿਸ ਤਰ੍ਹਾਂ ਦੀ ਸਹੂਲਤਾਂ ਨੇ ਨਹੀਂ ਪੈਸੇ ਵਜੋਂ ਤਾਂ ਆਪਾਂ ਕਹਿੰਦੇ ਫ੍ਰੀ ਹੈ ਇੱਥੇ ਸਾਰਾ ਕੁਝ ਬਟ ਜਿਹੜਾ ਟਾਈਮ ਖਰਾਬ ਹੁੰਦਾ ਬੰਦੇ ਦਾ ਉਹ ਉਹਦੀ ਭਰਪਾਈ ਨਹੀਂ ਹੋ ਸਕਦੀ ਅਸੀਂ ਕੰਮ ਦਿਹਾੜੀ ਤੋੜ ਕੇ ਆਏ ਇੱਥੇ 9 ਵਜੇ ਜਾਣਾ ਹੁੰਦਾ ਕੰਮ ਤੇ 9 ਵਜੇ ਦਾ ਮਣਾ ਇੱਥੇ ਆਇਆ ਫਿਰ ਕੰਮ ਤੇ ਜਾਊਗਾ ਫਿਰ ਉੱਥੋਂ ਗਾਣਾ ਪਹਿਣਗੀਆਂ ਵੀ ਕਿੱ ਇਥੇ ਇਹੀ ਕੁਝ ਆ ਹੋਰ ਕੁਝ ਨਹੀਂ ਆ ਰਿਹਾ ਇੱਥੇ ਪੀੜ ਬਹੁਤ ਹੈ ਇੱਥੇ ਡਾਕਟਰ ਦੀ ਵੀ ਘਾਟ ਆ ਤੇ ਮਸ਼ੀਨ ਦੀ ਵੀ ਘਾਟ ਇੱਕ ਮਸ਼ੀਨ ਦੀ ਵੀ ਘਾਟ ਆ ਡਾਕਟਰ ਇੱਥੇ ਦੋਆਂ ਤਿੰਨ ਹੋਣੇ ਚਾਹੀਦੇ ਨੇ ਇੱਕ ਡਾਕਟਰ ਆ ਇੱਥੇ ਇੱਕ ਦੋ ਹੋਰ ਹੋਣੇ ਚਾਹੀਦੇ ਜਿਹੜੀ ਉਹ ਅਲਟਰਾਸਾਉਂਡ ਮਸ਼ੀਨ ਉਹ ਵੀ ਇੱਕੋ ਹੀ ਆ ਇੱਕੋ ਆ ਉਹ ਸਿੰਗਲ ਆ ਇੱਥੇ 200 ਦੀ ਐਵਰੇਜ ਰਹਿੰਦੀ ਆ ਆਪਣੀ ਜੀ ਤੇ ਕੋਈ ਕੋਈ ਦਿਨ ਤਾਂ ਮਤਲਬ 100 ਵੀ ਕ੍ਰਾਸ ਕਰ ਕਰ ਰਿਹਾ ਆ ਮੁਸ਼ਕਿਲ ਆ ਰਹੀ ਹੈ ਮਰੀਜ਼ਾਂ ਨੂੰ ਥੋੜਾ ਜਿਹਾ ਬਾਹਰ ਵੇਟ ਕਰਨ ਦੀ ਥੋੜਾ ਜਿਹਾ ਕਾਫੀ ਸਵੀਰੀ ਆਉਂਦੇ ਨੇ ਦੁਪਹਿਰ ਤੱਕ ਉਮਦਬਾਰੀ ਆਉਂਦੇ ਆ ਕੀ ਲੱਗਦਾ ਮੈਡਮ ਕੀ ਹੱਲ ਕੀ ਹੈ ਡਾਕਟਰ ਇੱਕੋ ਤੁਸੀਂ ਕਲੀਨਿਕ ਹਾਂਜੀ ਮੈਂ ਕਲੀਨੀ ਹਾਂ ਤੇ ਹੱਲ ਤਾਂ ਇਹੀ ਹੈ ਵੀ ਅਸੀਂ ਸਾਰੇ ਅੰਡਰ ਸਟਾਫਡ ਹਾਂ ਡਾਕਟਰਸ ਵੀ ਸਟਾਫ ਨਰਸਿਸ ਵੀ ਤੇ ਮਤਲਬ ਜੇ ਜ਼ਿਆਦਾ ਡਾਕਟਰ ਹੋਣਗੇ ਤਾਂ ਸ਼ਾਇਦ ਜ਼ਿਆਦਾ ਅਸੀਂ ਛੇਤੀ ਛੇਤੀ ਪੇਸ਼ੈਂਟ ਦੇਖ ਸਕਾਂਗੇ ਮੈਡਮ ਅਲਟਰਾਸਾਉਂਡ ਦੀ ਡੇਟ ਬੜੀ ਲੰਬੀ ਮਿਲਦੀ ਹੈ ਮਹੀਨਾ ਮਹੀਨਾ ਲੋਕਾਂ ਨੂੰ ਇੰਤਜ਼ਾਰ ਕਰਨਾ ਪੈਂਦਾ ਹੈ ਮਜਬੂਰੀ ਚ ਪ੍ਰਾਈਵੇਟ ਕਰਨਾ ਪੈ ਰਿਹਾ ਹੈ ਕੀ ਲੱਗਦਾ ਬਣ ਮਸ਼ੀਨ ਦੀ ਗਿਣਤੀ ਘਟਾ ਹੱਦ ਤੱਕ ਕੀ ਦਿੱਕਤ ਕਿੱਥੇ ਆ ਰਹੀ ਹੈ ਪੇਸ਼ੈਂਟ ਲੋਡ ਬਹੁਤ ਜ਼ਿਆਦਾ ਹੈ ਇਕੱਤਾ ਤੇ ਮਤਲਬ ਡਾਕਟਰ ਵੀ ਘਟਨੇ ਤੇ ਉਸ ਕਰਕੇ ਹੋ ਸਕਦਾ ਵੀ ਪੇਸ਼ੈਂਟ ਨੂੰ ਲੇਟ ਡੇਟ ਮਿਲਦੀ ਹੋਵੇ ਇਹ ਪ੍ਰੋਬਲਮ ਆ ਰਹੀ ਹੈ ਬਣ ਕੁਝ ਲਿਖ ਕੇ ਭੇਜਿਆ ਕੋਈ ਗਵਰਨਮੈਂਟ ਨੂੰ ਕੋਈ ਕਿਹਾ ਅਪੀਲ ਕੀਤੀ ਵੀ ਸ਼ਾਇਦ ਵੀ ਥੋੜੀ ਮਸ਼ੀਨ ਇਹ ਤਾਂ ਮਤਲਬ ਇਹ ਤਾਂ ਰੁਟੀਨ ਚ ਜਾਂਦੀ ਹੀ ਨਹੀਂ ਕੰਪਲੇਂਟਸ ਆਪਣੀਆਂ ਇਹਦੇ ਬਾਰੇ ਤੁਹਾਨੂੰ ਜ਼ਿਆਦਾ ਜਾਣਕਾਰੀ ਐਸਐਮਮ ਮੈਮ ਦੇ ਦੇਣਗੇ ਵੈਸੇ ਪਰ ਮੇਨ ਆਪਣਾ ਜਿਹੜਾ ਪ੍ਰੋਬਲਮ ਆਂਦੀ ਹੈ ਉਹ ਹੈ ਕਿ ਵੀ ਅਸੀਂ ਸਾਰੇ ਅੰਡਰਸਟਾਫ ਦਾ ਇੱਕ ਇੱਕ ਗਾਇਨਾਕੋਲੋਜਿਸਟ ਹੈ ਇੱਕ ਕਾਰਡੀਓਲੋਜਿਸਟ ਹੈ ਇੱਕ ਤੇ ਇਸ ਕਰਕੇ ਪੇਸ਼ੈਂਟ ਉਸੇ ਸਾਹਮਣ ਲੱਜਦਾ ਹੈ ਇੱਕ ਇੱਕ ਡਾਕਟਰ ਦੇ ਮਤਲਬ ਇੱਕ ਡਾਕਟਰ ਨੂੰ ਜਿੰਨੇ ਪੇਸ਼ੈਂਟ ਦੇਖਣੇ ਚਾਹੀਦੇ ਨੇ ਉਹਦੇ ਅਕੋਰਡਿੰਗ ਪੇਸ਼ੈਂਟ ਬਹੁਤ ਜ਼ਿਆਦਾ ਆਪਣੇ ਕੋਲ ਮਨ ਕਲਰਡ ਅਲਟਰਾਸਾਉਂ ਲੈ ਕੇ ਕੀ ਦਿੱਕਤ ਆ ਰਹੀ ਹੈ ਕਲਰਡ ਬੜਾ ਮਹਿੰਗਾ 18-1900 ਪਰ ਪੇਸ਼ੈਂਟ ਗਰੀਬ ਬੰਦਾ ਨਾਲ ਨਹੀਂ ਲਗਾ ਸਕਦਾ ਪਰ ਲਗਾਉਣਾ ਪੈ ਰਿਹਾ ਕੀ ਲੱਗਦਾ ਮਨ ਪ੍ਰਾਈਵੇਟ ਕਿਉਂ ਮਜਬੂਰ ਹੋਣਾ ਪੈ ਰਿਹਾ ਇਸ ਇਸ ਬਾਰੇ ਤੁਹਾਨੂੰ ਜ਼ਿਆਦਾ ਜਾਣਕਾਰੀ ਵੈਸੇ ਅਲਟਰਾਸਾਉਂਡ ਵਿਭਾਗ ਜੀ ਮਿਲੂਗੀ ਪਰ ਆਹੀ ਲੋੜਾ ਵੀ ਵੀ ਡੇਢ ਲੰਬੀ ਮਿਲਦੀ ਹੈ ਸਰਕਾਰੀ ਹੈ ਨਹੀਂ ਇਸ ਦੇ ਨਾਲ ਕਲਰ ਇਹ ਸਾਨੂੰ ਪਤਾ ਕਰਨਾ ਪੈਣਾ ਤੁਹਾਨੂੰ ਸਰ ਤੋਂ ਪੁੱਛਣਾ ਪਏਗਾ ਜਾਂ ਐਸਐਮਓ ਮੈਮ ਜਿਆਦਾ ਤੁਹਾਨੂੰ ਬੈਟਰ ਦੱਸ ਦਿੰਗੇ ਮੈਡਮ ਸਰਕਾਰੀ ਹਸਪਤਾਲ ਦੇ ਗਾਇਨੀ ਵਾਰਡ ਚ ਬੜੀ ਦਿੱਕਤ ਆ ਰਹੀ ਹੈ ਮਰੀਜ਼ਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ ਕੀ ਦਿੱਕਤ ਕੀ ਹੈ ਡਾਕਟਰ ਕਿਉਂ ਘਟਾਏ ਦੂਸਰੇ ਡਾਕਟਰ ਸਾਡੇ ਨਾਲ ਡਾਕਟਰ ਲਿਪਸੀ ਗੋਇਲ ਮਟੰਟੀ ਲੀਤਨੇ ਕਿਸਮਤ ਸਰਪੁਖਾਲੇ ਫੋਨ ਕੀ ਡਾਕਟਰ ਜੀ ਕਿਸੇ ਡਿਊਟੀ ਕੇ ਹਾਲ ਲਿਖ ਕੇ ਭੇਜ ਪਾਉਂਦੇ ਨੇ ਇੰਸਾੜੇ ਉਹ ਇੱਕ ਡਾਕਟਰ ਵਧੀਆ ਕੰਮ ਕਰ ਰਹੇ ਨੇ ਬਾਕੀ ਸਾਡੇ ਉੱਪਰ ਸਿਵਲ ਸਰਜਨ ਸਰ ਨੂੰ ਪਤਾ ਹੈ ਦੂਸਰੇ ਡਾਕਟਰ ਦੇ ਮੈਨੂੰ ਅਲਟਰਾਸਾਉਂਡ ਲਈ ਇੱਕ ਬੜੀ ਦਿੱਕਤ ਆ ਰਹੀ ਹੈ ਅਲਟਰਾਸਾਉਂਡ ਮਰੀਜ਼ਾਂ ਨੂੰ ਮਹੀਨਾ-ਮਹੀਨਾ ਇੰਤਜ਼ਾਰ ਕਰਨਾ ਪੈ ਰਿਹਾ ਹੈ ਪ੍ਰਾਈਵੇਟ ਕਰਵਾਉਣਾ ਪੈ ਰਿਹਾ ਹੈ ਮਹਿੰਗੀ ਭਾਅ ਦਾ ਮੈਨੂੰ ਇਸ ਦਾ ਕੋਈ ਹੱਲ ਵਿਭਾਗ ਵੱਲੋਂ ਕੀਤਾ ਗਿਆ ਇਸ ਵੱਲੋਂ ਵਿਭਾਗ ਵੱਲੋਂ ਇਹ ਕੀਤਾ ਗਿਆ ਕਿ ਅਸੀਂ ਗਿੱਤੂ ਨਰਸਿੰਗ ਹੁਣ ਇਨ ਪੈਨਲ ਕੀਤਾ ਹੈ ਤੇ ਉਹਦੀ ਜਿਹੜੀ ਸਰਕਾਰੀ ਫੀਸ ਹੈ ਜਮਾ ਹਸਪੀਟਲ 'ਚ ਕਰਵਾ ਮੈਡਮ ਪੇਸ਼ੈਂਟ ਨੂੰ ਜਿਹੜੇ ਕਲਰ ਅਲਟਰਾਸਾਉਂਡ ਆ ਉਹ ਨੂੰ ਵੀ ਬੜੀ ਦੀ ਖਰਚੀ 18-1900 ਕੋਈ ਲਗਾਉਣਾ ਪੈ ਰਿਹਾ ਪੇਸ਼ੈਂਟ ਨੂੰ ਕਲਰ ਅਲਟਰਾਸਾਉਂਡ ਸਾਡੇ ਕੋਲ ਨਹੀਂ ਹੈ ਮੈਡਮ ਉਹਦਾ ਵੀ ਬਾਹਰੋਂ ਕੋਈ ਲੈਸ ਹੋ ਸਕਦਾ ਅਗਰ ਤੁਸੀਂ ਕਰਾਉਣੀ ਨਹੀਂ ਉਹ ਸਾਡੇ ਕੋਲ ਸਿੰਪਲ ਦੂਸਰੇ ਅਲਟਰਾਸਾਉਂਡ ਹੈ ਉਹਦੀ ਡਿਮਾਂਡ ਭੇਜੀ ਕੋਈ ਔਰਜਿੰਦਰਾ ਹਸਪਤਾਲ ਚ ਕਰਵਾ ਸਕਦਾ ਹੈ ਪੇਸ਼ੈਂਟ ਜਾ ਕੇ ਔਰਜਿੰਦਰਾ ਚ ਕਰਵਾ ਸਕਦਾ ਹੈ ਹਾਂ ਟਾਈਮਿੰਗ ਵੀ ਬੜੀ ਮੈਡਮ ਉੱਥੇ ਵੀ ਟਾਈਮ ਕਾਫੀ ਲੰਮਾ ਮਿਲ ਰਿਹਾ ਨਹੀਂ ਔਰਜਿੰਦਰਾ ਅਸੀਂ ਭੇਜ ਸਕਦੇ ਹਾਂ ਰੈਫਰ ਕਰਕੇ ਸਾਡੇ ਡਾਕਟਰ ਸਾਹਿਬ ਤੇਜਿੰਦਰਾ ਚ ਹੋ ਜੀ ਪ੍ਰੋਪਰਟੀ ਬੇਚਨੇ ਔਰ ਖਰੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰੋਪਰਟیز